ਮੈਂ ਕਿਹਾ ਜੀ ਅੱਜ ਤੁਹਾਨੂੰ ਆਫਰ ਦੇਣ ਲੱਗੇ ਆ ਸੂਟਾਂ ਦੇ ਉੱਪਰ। ਜਿੰਨੀਆਂ ਬੀਬੀਆਂ ਭੈਣਾਂ ਦੇਖਦੀਆਂ, ਵੀਡੀਓ ਸ਼ੇਅਰ ਕਰ ਦਿਓ। ਤੁਹਾਡੇ ਲਈ ਸੂਟਾਂ ਦੇ ਉੱਪਰ ਵੱਡੀ ਭਰਮਾਰ ਹੈ। Matu Shree Dastar Qadian ਪਹੁੰਚੇ। ਮੈਂ ਕਿਹਾ ਬਾਈ ਜੀ, ਆਹ ਮੈਂ ਰੱਖ ਤੇ ਸੂਟ, ਪਹਿਲਾਂ ਮੈਨੂੰ ਰੇਟ ਦੱਸ ਦਿਓ। ਰੇਟ ਭਾਜੀ ਕੀ ਪਾਉਣ ਲੱਗੇ ਸੂਟਾਂ ਦੇ ਅੱਜ?
ਮੈਂ ਕਿਹਾ ਰੇਟ ਸੁਣ ਕੇ ਤੁਹਾਡੇ ਉੱਡ ਜਾਣੇ ਨੇ ਹੋਸ਼।
ਆਹਾ,
ਆ ਜਿਹੜਾ ਸੂਟ ਤੁਸੀਂ ਪ੍ਰਿੰਟਿੰਗ ਦੇਖ ਰਹੇ ਹੋ, ਨਾਲ ਸਲਵਾਰਾਂ ਲਾਈਨਿੰਗ ਵਾਲੀਆਂ, ਆ ਦੁਪੱਟਾ ਢਾਈ ਮੀਟਰ ਦਾ ਕੋਟ ਦਾ। ਬਾਜ਼ਾਰ 'ਚ ਰੇਟ ਦਾ ਹੈਗਾ ਨੇ ਸੱਤ ਸੌ, ਸਾਢੇ ਸੱਤ ਸੌ, ਸਾਢੇ, ਅਸੀਂ ਤੁਹਾਨੂੰ ਸੱਤ ਸੌ ਰੁਪਏ ਦੇ ਦੋ ਸੂਟ ਦੇ ਰਹੇ।
ਲਓ ਜੀ, ਬਾਜ਼ਾਰ 'ਚ ਮਿਲਦਾ ਸੱਤ ਸੌ ਦੇ ਇੱਕ, Matu Shree Dastar ਵਾਲੇ ਕਹਿੰਦੇ ਸਾਡੇ ਕੋਲ ਆ ਜਾਓ, ਤੁਹਾਨੂੰ ਦੇ ਦਾਂਗੇ ਸੱਤ ਸੌ ਦੇ ਦੋ, ਸੱਤ ਸੌ ਦੇ ਦੋ।
ਆ ਇਦਾਂ ਇਦਾਂ ਦੇ ਡਿਜ਼ਾਈਨਿੰਗ ਤੁਹਾਨੂੰ ਦਿਖਾ ਕੇ ਫੋਟੋਆਂ ਵਾਲੇ ਪੀਸ, ਲੁੱਟਾਂ ਖੋਹਾਂ ਹੋ ਰਹੀਆਂ, ਲੁੱਟਾਂ ਖੋਹਾਂ ਮਾਤੋ ਸ਼੍ਰੀ ਨੇ ਜਮਾ ਹੀ ਕਰ ਦੇਣੀ ਹੈ ਬੰਦ।
ਆਹਾ
ਨਾ ਤੁਹਾਡੇ ਜੇਬ ਤੇ ਡਾਕਾ ਪੈਣ ਦੇਣਾ ਤੇ ਨਾ ਹੀ ਤੁਹਾਡਾ ਕੁਛ ਹੋਰ। ਸੂਟ ਦੇਣੇ ਨੇ ਤੁਹਾਨੂੰ ਸੋਹਣੇ ਤੇ ਦੇਣੇ ਵੀ ਮਿੱਟੀ ਦੇ ਭਾਅ, ਕੋਈ ਸੱਤ ਸੌ ਦੇ ਦੋ, ਕੋਈ ਚੌਦਾਂ ਸੌ ਦੇ ਦੋ।
ਆਹਾ,
ਮੈਂ ਕਿਹਾ ਮਾਤੋ ਸ਼੍ਰੀ ਦਸਤਾਰ ਨੇ ਕਮਾਲਾਂ ਕਰਤੀਆਂ। ਆਹ ਦੇਖੋ ਪ੍ਰਿੰਟਿੰਗ ਦੇ ਵਿੱਚ ਦੁਪੱਟਾ ਨਾਲ ਪਿਓਰ ਦਾ।
ਮੈਂ ਕਹਿੰਦਾ ਭਾਈ ਪੂਰਾ ਪੂਰਾ ਐ ਨੂੰ ਵੱਡਾ ਦੁਪੱਟਾ, ਨਾਲ ਤੁਹਾਨੂੰ ਸੂਟ ਤੇ ਰੇਟਾਂ ਦੇ ਵਿੱਚ ਭਰਮਾਰ ਲਾਤੀ, ਜਿਹੜੇ ਬਾਜ਼ਾਰ 'ਚ ਤੁਹਾਨੂੰ ਇੱਕ ਰੇਟ ਦੇ ਮਿਲਦੇ। Matu Shree Dastar ਕਹਿੰਦਾ ਸਾਡੇ ਕੋਲ ਆ ਜਾਓ ਤੇ ਇੱਕ ਸੂਟ ਦੇ ਰੇਟ ਦੇ ਵਿੱਚ ਤੁਸੀਂ ਦੋ ਦੋ ਸੂਟ ਸਾਡੇ ਕੋਲ ਚੱਕ ਕੇ ਲੈ ਜਾਓ।
ਆਹ ਸੂਟ ਜਿਹੜੇ ਬਾਜ਼ਾਰਾਂ ਦੇ ਵਿੱਚ ਤੁਹਾਨੂੰ ਇੱਕ ਇੱਕ ਹਜ਼ਾਰ, ਬਾਰਾਂ ਬਾਰਾਂ ਸੌ ਦਾ, ਅਸੀਂ ਤੁਹਾਨੂੰ ਸਾਢੇ ਛੇ ਸੌ, ਸਾਢੇ ਸੱਤ ਸੌ ਦੇ ਵਿੱਚ ਦੇ ਦੇਣੇ ਆ।
ਆਹ ਦੁਪੱਟਾ ਨਾਲ ਤੁਹਾਨੂੰ ਪਿਓਰ ਦਾ, ਚੈੱਕ ਕਰੋ ਮੇਰਾ ਵੀਰ। ਆਹ ਕਮੈਂਟਾਂ ਦੇ ਵਿੱਚ ਤੁਸੀਂ ਲਿਖ ਕੇ ਦੱਸਣਾ ਕਿ ਤੁਹਾਨੂੰ ਕਿਹੜਾ ਸੂਟ ਪਸੰਦ ਆ ਤੇ ਕਿਹੜਾ ਕਰ ਲਿਆ ਸਿਲੈਕਟ। ਆਹ ਕੱਟ,
ਆਹ ਦੇਖੋ, ਲਓ ਜੀ ਸੂਟ ਦੇਖੋ ਕਿੱਡਾ ਪਿਆਰਾ ਜੇ, ਕੋਟਨ ਦੇ ਉੱਪਰ, ਜਾਮ ਕੋਟਨ ਦੇ ਉੱਪਰ ਸੂਟ ਹੈ, ਕਢਾਈ ਕਿੱਡੀ ਪਿਆਰੀ ਹੋਈ ਹੈ। ਤੁਸੀਂ ਡਿਜ਼ਾਈਨ ਨਾਲ ਲਗਾਤਾ ਕੋਟਾ ਡੋਰੀਏ ਦਾ ਦੁਪੱਟਾ, ਜਿਹੜਾ ਬਾਜ਼ਾਰਾਂ ਦੇ ਵਿੱਚ ਬਾਰਾਂ ਪੰਦਰਾਂ ਸੌ ਦਾ ਸੂਟ ਅਸੀਂ ਤੁਹਾਨੂੰ ਦੇ ਦੇਣਾ ਸਾਢੇ ਅੱਠ ਸੌ ਦਾ। ਮੈਂ ਕਿਹਾ ਲਿਖ ਕੇ ਰੇਟ ਲਗਾ ਤੇ ਜਿੱਦਾਂ ਮਰਜ਼ੀ ਕੱਪੜਾ ਤੁਸੀਂ ਚੈੱਕ ਕਰੋ।
ਮੈਂ ਕਹਿੰਦਾ ਭਾਜੀ N R I N R I ਪਸੰਦ ਸੂਟ ਆ। ਚੈੱਕ ਕਰੋ ਰੰਗ, ਰੰਗ ਦੇ ਉੱਪਰ ਬੜੀ ਸੋਬਰ ਜੀ ਕੀਤੀ ਹੋਈ ਡਿਜ਼ਾਈਨਿੰਗ ਆ। ਦੁਪੱਟਾ ਚੈੱਕ ਕਰੋ ਕਿੰਨਾ ਪਿਆਰਾ ਤੇ ਕਿੰਨਾ ਸੋਹਣਾ ਦੁਪੱਟਾ ਆ, ਤੇ ਇਹ ਵੀ ਤੁਹਾਨੂੰ ਬਾਜ਼ਾਰਾਂ ਦੇ ਰੇਟ ਨਾਲੋਂ ਅੱਧੋ ਅੱਧ ਕਹਿੰਦਾ ਫਰਕ ਪਾ ਦਾਂਗੇ।
ਆਹ ਦੇਖੋ ਜੀ, ਨਾਲ ਕੋਟਨ ਦੇ ਵਿੱਚ ਲੌਂਗ ਸ਼ਰਟ ਦੇ ਵਿੱਚ ਨਾਲ ਰੈਡੀਮੇਡ ਪਲਾਜ਼ੋ ਦੇ ਦਿੱਤਾ, ਜਿਹੜਾ ਕਿ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਦੇ ਵਿੱਚ ਤੁਸੀਂ ਸੂਟ ਲੈਂਦੇ ਹੋ, ਅਸੀਂ ਤੁਹਾਨੂੰ ਬਾਰਾਂ ਸੌ ਤੇ ਪਚੱਤਰ ਦੇ ਵਿੱਚ ਦੇ ਦੇਣੇ। ਆਹ ਦੇਖੋ ਕੁੜਤਾ ਟਾਈਪ ਲੈਣਾ, ਜਿਸ ਤਰ੍ਹਾਂ ਕੁੜਤਾ ਟਾਈਪ ਦੇ ਨਾਲ ਨਾਲ ਪਲਾਜ਼ੋ। ਕਹਿੰਦੇ ਕਿ ਸੂਟਾਂ ਦੇ ਤੁਹਾਨੂੰ ਸਿੰਪਲ ਸੋਬਰ ਚਾਹੀਦਾ, ਡੇਲੀ ਵੇਅਰ ਯੂਜ਼ ਕਰ ਲਿਓ, ਕੋਈ ਪਾਰਟੀ ਫੰਕਸ਼ਨ ਤੇ ਪਾ ਲਓ, ਜਿੱਦਾਂ ਦੀ ਮਰਜ਼ੀ ਡਿਜ਼ਾਈਨ ਕਰੋ। ਆ ਕਿਸੇ ਨੇ ਕੋਟ ਸੈੱਟ ਵਗੈਰਾ ਲੈਣਾ, ਕੋਟ ਸੈੱਟ ਦੇ ਵਿੱਚ ਵੀ ਡਿਜ਼ਾਈਨਿੰਗ ਦੀ ਕਾਫੀ ਕਮਾਲ ਹੈ। ਆਹ ਦੇਖੋ ਨਾਲ ਪਲਾਜ਼ੋ ਦੇ ਵਿੱਚ।
ਕਿਆ ਬਾਤ ਹੈ ਭਾਜੀ। ਮੈਂ ਕਹਿੰਦਾ ਇਹਦੇ ਵਿੱਚ ਤੁਸੀਂ ਨਾਲ ਦੁਪੱਟੇ ਚੈੱਕ ਕਰਦੇ, ਉਹ ਵੀ ਬਹੁਤ ਸੋਹਣੇ ਰੰਗ, ਤੁਸੀਂ ਜਿਹੜਾ ਕਹੋ ਤੁਹਾਨੂੰ ਉਹ ਮਿਲ ਜਾਣਾ। ਦੇਖੀ ਚਲੋ ਭਾਜੀ, ਇਹੋ ਜਿਹਾ ਤੁਹਾਡਾ ਬਣ ਕੇ ਨਿਕਲਣਾ ਸੂਟ ਤੇ ਕਿੰਨੇ ਪਿਆਰੇ ਰੈਡੀਮੇਡ ਸੂਟ ਆ। ਇਹਦੇ ਵਿੱਚ ਵੀ ਤੁਹਾਨੂੰ ਵੈਰਾਈਟੀਆਂ ਕਿੰਨੀਆਂ ਮਿਲ ਜਾਣੀਆਂ।
ਦੇਖੋ ਜੀ, ਜਿਹੜਾ ਬੱਤੀ ਬੱਤੀ ਪੈਂਤੀ ਪੈਂਤੀ ਸੌ ਵਾਲਾ ਮਾਰਕੀਟ ਦੇ ਵਿੱਚ ਤੁਹਾਨੂੰ ਦੇ ਰਹੇ ਨੇ, ਅਸੀਂ ਪੰਦਰਾਂ ਸੌ, ਦੋ ਹਜ਼ਾਰ।
ਦੇ ਵਿੱਚ ਤੁਹਾਨੂੰ ਸੂਟ ਦੇਣਾ। ਆ ਦੇਖੋ ਜੀ, ਸਿੰਪਲ ਸੋਬਰ ਸੂਟਾਂ ਦੇ ਵਿੱਚ ਵੀ ਕਈ ਕਹਿੰਦੇ ਕਿ ਨਹੀਂ, ਪਰ ਨਾਲ ਬਾਟਮ ਤੇ ਵਰਕ, ਵਰਕ ਦਾ ਕੰਮ ਦੇਖੋ ਕਿੱਡਾ ਪਿਆਰਾ ਹੋਇਆ, ਘੇਰੇ ਤੇ ਕਿੱਡੇ ਸੋਹਣੀ ਡਿਜ਼ਾਈਨਿੰਗ ਹੋਈ ਹੈ, ਨਾਲ ਦੁਪੱਟਾ ਲਗਾਤਾ ਕੰਟਰਾਸਟ। ਇਹਦੇ ਤੋਂ ਇਲਾਵਾ ਆ ਕਿਸੇ ਮੇਰੀ ਭੈਣ ਨੇ ਬਲੌਕ ਪੇਂਟ ਲੈਣਾ, ਬ੍ਰਸ਼ ਪੇਂਟ ਲੈਣਾ, ਜਿਸ ਤਰ੍ਹਾਂ ਮਰਜ਼ੀ ਆ ਹੈਂਡ ਪੇਂਟ ਲੈਣਾ, ਹਰ ਤਰ੍ਹਾਂ ਦੀ ਵੈਰਾਈਟੀ ਮਾਤੋ ਸ਼੍ਰੀ ਦਸਤਾਰ ਤੇ।
ਲੋ ਜੀ, ਹੁਣ ਤੁਹਾਨੂੰ ਦਿਖਾਉਣ ਲੱਗਿਆ ਕਾਟਨ ਦੇ ਵਿੱਚ ਸੈਮੀ ਸਟਿਚ ਸੂਟ ਆ। ਆਹ ਚੈੱਕ ਕਰੋ ਇਹਦੀ ਡਿਜ਼ਾਈਨਿੰਗ, ਆਹ ਰੰਗ ਆ ਤੇ ਦੁਪੱਟਾ ਮੈਂ ਕਹਿੰਦਾ ਆਹ ਨੂੰ ਪੂਰਾ ਵੱਡਾ ਭਰਮਾ ਦੁਪੱਟਾ। ਸੋ ਆਰਟੀਕਲ ਦੀ ਕਹਿਣਾ ਕਿ ਭਰਮਾਰ ਸਾਡੇ ਕੋਲ ਬਹੁਤ ਆ। ਜਿਹੜਾ ਸੂਟ ਕਹੋ, ਜਿਹੜਾ ਰੰਗ ਕਹੋ, ਜਿਹੜੀ ਕੁਆਲਿਟੀ ਕਹੋ, ਜਿਹੜੀ ਵੈਰਾਈਟੀ ਕਹੋ, ਤੁਹਾਨੂੰ ਸਾਰੀਆਂ ਮਿਲ ਜਾਣੀਆਂ। ਆਉਣਾ ਤੁਸੀਂ ਸਿਰਫ ਇੱਕੋ ਥਾਂ ਤੇ ਆ, Matu Shree Dastar, ਬੁੱਟਰ ਰੋਡ Qadian ਆ ਵੀ।
ਦੇਖੋ, ਡਿਜ਼ਾਈਨਿੰਗ ਦੇ ਵਿੱਚ ਕੋਈ ਕਮੀ ਨਹੀਂ। ਡਿਜ਼ਾਈਨਿੰਗ, ਦੁਪੱਟਾ ਦੇਖੋ, ਸ਼ਰਟ ਦੇਖ ਲਓ, ਉੱਤੇ ਵਰਕ ਦੇਖ ਲਓ। ਜਿਹੜਾ ਦੋ ਦੋ ਹਜ਼ਾਰ ਦੇ ਵਿੱਚ ਪਾਈ ਪਾਈ ਪੰਜੀ ਪੰਜੀ ਸੌ ਦਾ ਸੂਟ ਹੈ, ਅਸੀਂ ਤੁਹਾਨੂੰ ਇੱਥੇ ਪੰਦਰਾਂ ਸੌ ਦਾ ਦੇ ਦੇਣਾ, ਪੰਦਰਾਂ ਸੌ ਦਾ ਸੂਟ। ਮੇਰੇ ਕੋਲ ਇਹ ਵੀ ਤੁਹਾਡੇ ਡਿਜ਼ਾਈਨਿੰਗ ਸਾਰੇ ਕਾਟਨ ਦੇ ਵਿੱਚ ਨਵੀਂ ਤੋਂ ਨਵੀਂ ਵੈਰਾਈਟੀ। ਦੇਖੋ, ਸਸਤੀਆਂ ਚੀਜ਼ਾਂ ਲਿਆਣੀ ਤੇ ਸਸਤੀਆਂ ਵੇਚਣੀਆਂ ਤੇ ਗਾਹਕ ਨੂੰ ਵੀ ਸਸਤਾ ਹੀ ਦੇਣਾ।
ਆਹਾ ਹਾ ਹਾ, ਪਰ ਕੁਆਲਿਟੀ ਸਾਡੀ ਪੂਰੀ ਮਹਿੰਗੀ ਹੋਣੀ ਆ, ਰੇਟ ਭਾਵੇਂ ਸਸਤੇ ਹੋਣਗੇ। ਭਾਈ ਆਹ ਚੱਕਰ ਸੂਟ ਆਹ ਨਾਲ ਦੁਪੱਟਾ, ਮੈਂ ਕਹਿੰਦਾ ਦੇਖ ਕੇ ਦਿਲ ਖੁਸ਼ ਹੋ ਜਾਂਦਾ। ਉਹਦੇ ਉੱਪਰ ਕੀਤਾ ਆਹ ਵਰਕ, ਬੜਾ ਪਿਆਰਾ ਸੋਬਰ ਸੂਟ ਆ। ਉਹਦੇ ਨਾਲ ਅਗਲਾ ਆ ਗਿਆ, ਆਹ ਚੈੱਕ ਕਰੋ ਮੇਰਾ ਵੀਰ, ਆਹ ਦੇਖੋ ਜੀ ਕਿੰਨਾ ਪਿਆਰਾ ਰੰਗ ਆ। ਆਹ ਵੀ ਸ਼ੇਪ ਤੁਹਾਨੂੰ ਗਲਾ ਮਿਲ ਜਾਣਾ, ਨਾਲ ਇਹ ਵਾਲਾ ਤੁਹਾਨੂੰ ਗੋਟੇ ਵਾਲਾ ਦੁਪੱਟਾ ਆ ਗਿਆ। ਦੁਪੱਟੇ ਦੇ ਬਾਹਰ ਅਗਲਾ ਆ ਗਿਆ ਆਪਣਾ ਸੂਟ ਆਹ ਵਾਲਾ ਦੇਖੋ ਜੀ, ਇਹ ਸਾਡੀ ਪਸੰਦ ਆਂਦੀ ਐਨ ਆਰ I the. N R I ਸਾਡੀਆਂ ਜਿੰਨੀਆਂ ਬੀਬੀਆਂ ਭੈਣਾਂ ਆਉਂਦੀਆਂ, ਉਹਨਾਂ ਦੀ ਇਹ ਪਸੰਦ ਆ। ਨਾਲ ਤੁਹਾਨੂੰ ਵੱਡਾ ਐਨ ਪੂਰਾ ਵੱਡਾ ਦੁਪੱਟਾ ਹੈ ਨਾ। Matu Shree Dastar ਦੀ ਇਹ ਜਿਹੀ ਕੁਆਲਿਟੀ ਤੁਹਾਨੂੰ ਹੋਰ ਕਿਤੇ ਨਹੀਂ ਜਾਣਾ। ਸੋ
ਸਰਦਾਰੀ ਸੂਟ ਦੇਖੋ ਜੀ, ਸਰਦਾਰੀ ਸੂਟ। ਬੀਬੀਆਂ ਕਹਿੰਦੇ ਸਾਨੂੰ ਸਰਦਾਰੀ ਸੂਟ, ਜਿਹਦਾ ਕਿ ਬਾਜ਼ਾਰ ਦੇ ਵਿੱਚ ਮੁੱਲ ਹੈਗਾ ਚਾਰ ਹਜ਼ਾਰ ਪੰਤਾਲੀ ਸੌ, ਸਾਡਾ ਰੇਟ ਦੇਖੋ ਵੇਖੋ ਪੈਂਤੀ ਸੌ। ਇਹਦੇ ਵਿੱਚ ਇੱਕ ਹੋਰ ਵੱਡੀ ਗੱਲ, ਪੈਂਤੀ ਸੌ ਲਿਖਿਆ ਪਰ ਪੈਂਤੀ ਸੌ ਦਾ ਸੂਟ ਦਾ। ਇਹਦੇ ਵਿੱਚ ਵੀ ਮਾਤੋ ਸ਼੍ਰੀ ਦਸਤਾਰ ਨੇ ਡਿਸਕਾਊਂਟ ਕਰੀ, ਇਹ ਸੂਟ ਤੁਹਾਨੂੰ ਦੇ ਦੇਣਾ ਸੀ ਤਿੰਨ ਹਜ਼ਾਰ ਦੇ।
ਭਾਜੀ ਆਹ ਚੈੱਕ ਕਰੋ, ਇੰਸਟਾਗ੍ਰਾਮ ਗੂਗਲ ਤੇ ਸਰਚ ਮਾਰ ਕੇ ਇਹੋ ਜਿਹੇ ਸੂਟ ਲੈਂਦੇ ਆ, ਬਾਅਦ ਤੁਹਾਨੂੰ ਮਹਿੰਗੇ ਮਹਿੰਗੇ ਭਾਅ ਪੈਂਦੇ ਆ। ਤੇ ਲੇਕਿਨ ਜਦੋਂ Matu Shree Dastar ਆਉਂਦੇ ਆ, ਸੂਟ ਚੈੱਕ ਕਰ ਲਓ ਕਿੰਨਾ ਪਿਆਰਾ ਤੇ ਕਿੰਨਾ ਸੋਬਰ ਪੀਸ ਆ। ਉਹਦੇ ਨਾਲ ਆਹ ਦੁਪੱਟੇ ਉੱਤੇ ਕੀਤਾ ਹੋਇਆ ਪੂਰਾ ਵਰਕ ਆ। ਤੇ ਇਹ ਵੀ ਤੁਹਾਨੂੰ ਬਾਈ ਜੀ ਇਹਦਾ ਕਿੰਨਾ ਕੁ ਰੇਟ ਪੈ ਜੂ ਆਪਾਂ ਨੂੰ ਸੂਟ ਦਾ?
ਦੇਖੋ, ਜਿਹੜਾ ਪੈਂਤੀ ਸੌ ਚਾਰ ਹਜ਼ਾਰ ਵਾਲਾ ਸੂਟ ਹੈ, ਅਸੀਂ ਵੇਖੋ ਤਿੰਨ ਹਜ਼ਾਰ ਰੁਪਈਆ ਕੱਢਿਆ ਵਾ ਸੂਟ ਦਾ ਰੇਟ, ਪਰ ਅਸੀਂ ਤਿੰਨ ਹਜ਼ਾਰ ਦਾ ਤੁਹਾਨੂੰ ਦੇਣਾ, ਅਸੀਂ ਮਾਤੋ ਸ਼੍ਰੀ ਦਸਤਾਰ ਤੇ ਪੱਚੀ ਸੌ ਦਾ ਸੂਟ ਪਏਗਾ ਤੁਹਾਨੂੰ।
ਸੋ ਚੈੱਕ ਕਰੋ ਭਾਜੀ, ਇਹੋ ਜਿਹੇ ਮੈਂ ਕਹਿੰਦਾ ਸਾਡੀਆਂ ਬੀਬੀਆਂ ਭੈਣਾਂ ਸੂਟਾਂ ਦੀ ਡਿਮਾਂਡ ਕਰਦੇ ਕਿ ਸਾਨੂੰ ਸਿੰਪਲ ਸੋਬਰ ਤੇ ਵਧੀਆ ਐ ਨੂੰ ਬ੍ਰਾਂਡਡ ਸੂਟ ਚਾਹੀਦੇ ਆ। ਇਹਦੇ ਨਾਲ ਇੱਕ ਤੁਸੀਂ ਆਹ ਡਿਜ਼ਾਈਨ ਦੇਖ ਲਓ, ਇਹਦੇ ਨਾਲ ਪੂਰਾ ਦੁਪੱਟਾ ਉੱਤੇ ਕੀਤਾ ਵਰਕ। ਤੇ ਲੇਕਿਨ ਹੁਣ ਤੁਸੀਂ ਆਉਣਾ ਕਿਤੇ, ਤੁਹਾਨੂੰ ਮੈਂ ਇਹ ਵੀ ਦੇਖੀ ਚਲੋ ਨਾਲ ਦੀ ਨਾਲ ਦਿਖਾਈ ਚੱਲਣਾ। ਤੁਸੀਂ ਆਉਣਾ ਜੀ ਬੁੱਟਰ ਰੋਡ Qadian Matu Shree Dastar ਤੋਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।